ਡੀਸੀ ਮੈਡਮ ਨੇ ਸਾਨੂੰ ਕਿਹਾ, ਕਹਿੰਦੀ ਵੀ ਮੈਂ ਮੰਤਰੀ ਨੂੰ ਪੁੱਛੂੰ ਇਸ ਬਾਰੇ ਵੀ ਕੰਮ ਕਰਨੇ ਆ ਜਾਂ ਨਹੀਂ ਕਰਨੇ ਆ। ਉਹ ਈਓ ਕਹਿ ਜਾਂਦਾ ਗਾ ਵੀ ਮੈਂ ਜਿਵੇਂ ਜੀ ਮੰਤਰੀ ਕਹੂਗਾ ਮੈਂ ਉਵੇਂ ਕਰੂਗਾ। ਇਹ ਮੰਤਰੀ ਦਾ ਹੱਥ ਠੋਕਾ ਬਣਿਆ ਵਿਆਗਾ। ਇੱਕ ਤਾਂ ਇਹਨੇ ਇਹਦੇ ਵਿੱਚ ਉਹ ਇੱਕ ਪਲਾਟ ਲੈ ਗਿਆ ਹਸਨਪ੍ਰੀਤ, ਜਿਹੜਾ ਮੀਤ ਹੇਅਰ ਮੰਤਰੀ ਦਾ OSD ਆ। ਨਾਲਾ ਸਾਫ ਦੀ ਸਫਾਈ ਦੇ ਲਈ ਅੱਜ ਤੱਕ ਪਹਿਲਾਂ ਪੱਚੀ ਲੱਖ ਰੁਪਏ ਦਾ ਟੈਂਡਰ ਹੁੰਦਾ ਸੀ, ਉਹ ਇਸ ਵਾਰ ਇਹਨਾਂ ਨੇ ਪੰਜਾਹ ਲੱਖ ਦਾ ਕਰ ਲਿਆ।
ਵਿੱਚ ਰਾਜਨੀਤੀ ਆ ਜੋ ਉਹ ਬਿਲਕੁਲ ਖਤਮ ਆ ਗਈ ਤੇ ਜੋ ਵੀ ਕੰਮ ਹੋ ਰਹੇ ਨੇ ਪਹਿਲ ਦੇ ਆਧਾਰ ਤੇ ਮੈਰਿਟ ਤੇ ਹੋ ਰਹੇ ਨੇ। ਪਿੰਡਾਂ ਦੇ ਵਿੱਚ ਤਾਂ ਸਰਪੰਚੀ ਦੀਆਂ ਵੋਟਾਂ ਨਹੀਂ ਆਈਆਂ, ਸਾਡਾ ਕਿਸੇ ਪਿੰਡ ਦੇ ਵਿੱਚ ਇੱਕ ਸਰਪੰਚ ਵੀ ਨਹੀਂ ਹੈਗਾ। ਜੇ ਅਸੀਂ ਕੋਈ ਪੱਖਪਾਤ ਵਾਲੀ ਗੱਲ ਹੁੰਦੀ ਤਾਂ ਅਸੀਂ ਪਿੰਡਾਂ ਦੇ ਕੰਮ ਵੀ ਰੋਕ ਦਿੰਦੇ। ਵਿੱਚ ਦੇਖੋ ਟਾਟਾ ਏਸ ਆਏ ਨੇਗੇ, ਜੋ ਕੂੜੇ ਦਾ ਚੱਕਣ ਦਾ ਕੰਮ ਚੱਲ ਰਿਹਾ ਹੈਗਾ, ਉਹ ਕੀ ਸਾਰੇ ਬਰਨਾਲੇ ਨੂੰ ਫਾਇਦਾ ਨਹੀਂ ਹੋ ਰਿਹਾ ਉਹਦਾ? ਉਹ ਇਕੱਲੇ ਜਿਹੜੇ ਸਾਡੇ ਐਮਸੀ ਨੇ ਕਿ ਉਹਨਾਂ ਨੂੰ ਫਾਇਦਾ ਹੋ ਰਿਹਾ ਹੈਗਾ? ਬੇਬੁਨਿਆਦ ਗੱਲਾਂ ਨੇ, ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਤੁਹਾਨੂੰ ਪਤਾ ਵੀ ਹੁਣ ਲੋਕ ਸਭਾ ਦੀਆਂ ਵੋਟਾਂ ਨੇੜੇ ਆ ਗਈਆਂ, ਇਹਨਾਂ ਕੋਲ ਹੋਰ ਤਾਂ ਕੋਈ ਮਸਲਾ ਹੈ ਨਹੀਂਗਾ।
ਅਸੀਂ ਡੀਸੀ ਮੈਡਮ ਨੂੰ ਇਹ ਬੇਨਤੀ ਕੀਤੀ ਵੀ ਮੈਡਮ ਜੀ, ਸਾਡੇ ਕੰਮਾਂ ਜਿਹੜੇ ਵਾਰਡਾਂ ਦੇ ਕੰਮ ਨੇ ਉਹ ਮੌਜੂਦਾ ਐਮਸੀਆਂ ਨੂੰ ਨਾਲ ਲੈ ਕੇ ਕਰਵਾਏ ਜਾਣ। ਡੀਸੀ ਮੈਡਮ ਨੇ ਸਾਨੂੰ ਕਿਹਾ, ਕਹਿੰਦੀ ਵੀ ਮੈਂ ਮੰਤਰੀ ਨੂੰ ਪੁੱਛੂੰ ਇਸ ਬਾਰੇ ਵੀ ਕੰਮ ਕਰਨੇ ਆ ਜਾਂ ਨਹੀਂ ਕਰਨੇ ਆ। ਉਹਦੇ ਉੱਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਦੋਂ ਬਾਅਦ ਅਸੀਂ ਈਓ ਨੂੰ ਅਸੀਂ ਬਾਰ-ਬਾਰ ਰਿਟਨ ਦੇ ਵਿੱਚ ਵੀ ਦੇਤਾ ਤੇ ਰੋਜ਼ ਅਸੀਂ ਵਰਬਲੀ ਵੀ ਕਹਿੰਦੇ ਆ ਵੀ ਈਓ ਸਾਹਿਬ ਤੁਸੀਂ ਕੰਮ ਕਰਵਾ ਦਿਓ। ਉਹ ਈਓ ਕਹਿ ਜਾਂਦਾ ਗਾ ਵੀ ਮੈਂ ਜਿਵੇਂ ਜੀ ਮੰਤਰੀ ਕਹੂਗਾ ਮੈਂ ਉਵੇਂ ਕਰੂਗਾ। ਇਹ ਮੰਤਰੀ ਦਾ ਹੱਥ ਠੋਕਾ ਬਣਿਆ ਵਿਆਗਾ। ਇੱਕ ਤਾਂ ਇਹਨੇ ਜਿਹੜੀ ਸਰਕਾਰੀ ਰਹਾਇਸ਼ ਆ ਨਗਰ ਕੌਂਸਲ ਬਰਨਾਲਾ ਦੀ, ਉਹਦੇ ਵਿੱਚ ਮੰਤਰੀ ਦਾ OSD ਬਿਠਾ ਰੱਖਿਆ ਹਸਨਪ੍ਰੀਤ। ਉਹ ਸਾਰੀ ਕਮੇਟੀ ਉੱਥੇ ਆਪਦੇ ਕੋਲੇ ਬੁਲਾ ਕੇ ਸਾਰਿਆਂ ਨੂੰ ਹੁਕਮ ਉਹ ਸੁਣਾਉਂਦਾਗਾ, ਉਹਦੇ ਮੁਤਾਬਕ ਈਓ ਜੇਈ ਸਾਰੇ ਕੰਮਕਾਰ ਉਵੇਂ ਕਰਦੇ ਨੇ। ਪਿਛਲੀ ਮੀਟਿੰਗ ਦੇ ਵਿੱਚ ਸਾਡੇ ਇੱਕ ਕਲੋਨੀ ਦਾ ਕੋਈ ਮਤਾ ਆਇਆ, ਉਹ ਜਦੋਂ ਮਤਾ ਆਇਆ ਤਾਂ ਐਮਸੀ ਸਾਹਿਬਾਨ ਨੇ ਉਹਨਾਂ ਨੂੰ ਰੱਦ ਕਰਤਾ। ਉਸ ਤੋਂ ਬਾਅਦ ਤਿੰਨ ਚਾਰ ਦਿਨਾਂ ਬਾਅਦ ਹੀ ਦੁਬਾਰੇ ਸਰਕਾਰ ਨੇ ਪ੍ਰੈਸ਼ਰ 'ਚ ਮੀਟਿੰਗ ਰੱਖੀ, ਉਹਦੇ ਵਿੱਚ ਉਹ ਇੱਕ ਪਲਾਟ ਲੈ ਗਿਆ। ਇਹਨਾਂ ਨੇ ਮੰਤਰੀ ਨੂੰ ਅਸੀਂ ਕਿਹਾ ਵੀ ਜੇ ਤੂੰ ਗ੍ਰਾਂਟਾਂ ਲਿਆ, ਤੂੰ ਆਪ ਉਦਘਾਟਨ ਕਰਨੇ ਨੇ, ਤੇ ਇਹ ਜਿਹੜੇ ਸਾਡੇ ਮਿਊਨਿਸਪਲ ਫੰਡ ਦੇ ਵਿੱਚੋਂ ਟੈਂਡਰ ਲੱਗੇ ਨੇ ਉਦਘਾਟਨ ਮੰਤਰੀ ਉਹਨਾਂ ਦੇ ਕਰ ਰਿਹਾ। ਆਪਦੀ ਇਹਨੇ ਜਿਹੜੀ ਗ੍ਰਾਂਟ ਲਿਆਂਦੀ ਇੱਕ ਚੌਂਕਾਂ ਦੀ ਲਿਆਂਦੀ ਆ ਤੇ ਇੱਕ ਨਾਲਾ ਸਾਫ਼ ਕਰਨ ਦੀ। ਨਾਲਾ ਸਾਫ਼ ਦੀ ਸਫਾਈ ਦੇ ਲਈ ਅੱਜ ਤੱਕ ਪਹਿਲਾਂ ਪੱਚੀ ਲੱਖ ਰੁਪਏ ਦਾ ਟੈਂਡਰ ਹੁੰਦਾ ਸੀ, ਉਹ ਇਸ ਵਾਰ ਇਹਨਾਂ ਨੇ ਪੰਜਾਹ ਲੱਖ ਦਾ ਕਰ ਲਿਆ। ਉਹ ਉਹਦੀ ਸਫਾਈ ਹੋਈ ਨਹੀਂ ਅਜੇ ਤੱਕ। ਤੁਹਾਨੂੰ ਅਸੀਂ ਕੁਛ ਏਰੀਆ ਇਹ ਦਿਖਾ ਦਿੰਦੇ ਆ ਵੀ ਜਿੱਥੋਂ ਉਹਦੇ ਜਿਹੜੇ ਸੀਵਰੇਜ ਦੇ ਢੱਕਣ ਨੇ ਉਹ ਨਹੀਂ ਚੱਕੇ ਗਏ। ਇਹਨਾਂ ਨੇ ਪੰਜਾਹ ਲੱਖ ਰੁਪਈਆ ਉਹ ਖਾ ਗਏ ਚੈੱਕ ਕੱਟ ਕੇ। ਈਓ ਜੋ ਵੀ ਇਹਦੇ ਨਾਲ ਰਲੇ ਵੇ ਨੇਗੇ, ਇਹਦੇ ਆਪਦੇ ਇਹਦੇ ਜਿਹੜੇ ਮੁਲਾਜ਼ਮ ਨੇਗੇ, ਇਹਨਾਂ ਨੇ ਸਾਰੇ ਇਹ ਘਪਲੇ, ਇੱਕ ਨਹੀਂ ਬਹੁਤ ਘਪਲੇ ਨੇ, ਅਸੀਂ ਸਮਾਂ ਆਉਣ ਤੇ ਸਾਰੇ ਉਜਾਗਰ ਕਰਾਂਗੇ। ਹੁਣ ਛੇ ਸੌ ਲਾਈਟ ਇੱਥੇ ਸਰਕਾਰੀ ਲਾਈਟ ਆਈ ਸੀਗੀ। ਅਸੀਂ ਕਿਹਾ ਵੀ ਈਓ ਸਾਹਿਬ, ਇਕੱਤੀ ਵਾਰਡ ਨੇ, ਤੁਸੀਂ ਵੰਡਵੀਆਂ ਲਾਈਟਾਂ ਸਾਰਿਆਂ ਨੂੰ ਜਿੰਨੇ ਜਿੰਨੇ ਆਉਂਦੀਆਂ ਨੇ ਐਮਸੀ ਸਾਹਿਬਾਨ ਨੂੰ ਉਹਨਾਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਤੁਸੀਂ ਉਵੇਂ ਇਹਨਾਂ ਨੂੰ ਡਿਵਾਈਡ ਕਰ ਦਿਓ ਲਾਈਟਾਂ ਨੂੰ। ਈਓ ਨੇ ਆਪਦੇ ਜਿਹੜੇ ਹੇਠਲੇ ਮੁਲਾਜ਼ਮ ਨੇ ਉਹਨਾਂ ਨੂੰ ਇਹ ਗੱਲ ਕਹਿਤੀ, ਕਹਿੰਦਾ ਵੀ ਜਿਹੜੇ ਐਮਸੀ ਆ ਕੇ ਕਹਿਣਗੇ ਉਹਨਾਂ ਤੋਂ ਊਂ ਪੁੱਛ ਲਓ ਜਾਂ ਉਹਨਾਂ ਤੋਂ ਰਿਟਰਨ ਚ ਲੈ ਲਓ, ਉਹਨਾਂ ਨੂੰ ਇੱਕ ਵੀ ਲਾਈਟ ਨਹੀਂ ਦੇਣੀ। ਆਮ ਆਦਮੀ ਪਾਰਟੀ ਦਾ ਚਾਹੇ ਕੋਈ ਵਲੰਟੀਅਰ ਵਰਕਰ ਕੋਈ ਆਊਗਾ, ਉਹਦੇ ਕਹਿਣ ਤੇ ਤੁਸੀਂ ਲਾਈਟ ਵੀ ਲਾ ਕੇ ਆਓ, ਉਹਦਾ ਪੂਰਾ ਮਾਣ ਸਤਿਕਾਰ ਕਰਨਾ। ਜਿਹੜੇ ਚੁਣੇ ਵੇ ਨੁਮਾਇੰਦੇ ਨੇ, ਐਮਸੀ ਨੇ, ਇਹਨਾਂ ਨੂੰ ਮਿੱਠੀਆਂ ਗੋਲੀਆਂ ਦੇ ਕੇ ਤੁਸੀਂ ਵਾਪਸ ਮੋੜ ਦਿਆ ਕਰੋ ਵੀ ਕਰਾਂਗੇ ਜੀ, ਤੁਹਾਨੂੰ ਬਾਅਦ ਚ ਦੇਵਾਂਗੇ, ਪਹਿਲਾਂ ਸਰਕਾਰ ਦਾ ਸਾਡੇ ਤੇ ਪ੍ਰੈਸ਼ਰ ਆ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਅਸੀਂ ਤੁਹਾਡੇ ਪ੍ਰੈਸ ਵਾਲੇ ਭਰਾਵਾਂ ਦੇ ਰਾਹੀਂ ਅਸੀਂ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ ਅੱਜ ਅਸੀਂ ਸਿਰਫ ਐਮਸੀ ਸਾਹਿਬਾਨ ਹੀ ਇਕੱਠੇ ਹੋਏ ਹਾਂ। ਇਸ ਤੋਂ ਬਾਅਦ ਅਸੀਂ ਇਸ ਸੰਘਰਸ਼ ਨੂੰ ਵੱਡੇ ਪੱਧਰ ਤੇ ਪਾਰਟੀ ਲੈਵਲ ਤੇ ਵੀ ਲੈ ਕੇ ਜਾਵਾਂਗੇ।
ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਜੋ ਮਾਨ ਸਾਹਿਬ ਨੇ ਹਾਊਸ ਦੇ ਵਿੱਚ ਵੀ ਕਿਹਾ ਤੇ ਮਾਨ ਸਾਹਿਬ ਨੇ ਵੱਖ-ਵੱਖ ਪਲੇਟਫਾਰਮਸ ਦੇ ਉੱਤੇ ਬਹੁਤ ਵਾਰ ਕਿਹਾ ਕਿ ਇਸ ਵਿੱਚ ਰਾਜਨੀਤੀ ਆ ਜੋ ਉਹ ਬਿਲਕੁਲ ਖਤਮ ਹੈਗੀ ਤੇ ਜੋ ਵੀ ਕੰਮ ਹੋ ਰਹੇ ਨੇ ਪਹਿਲ ਦੇ ਆਧਾਰ ਤੇ ਮੈਰਿਟ ਤੇ ਹੋ ਰਹੇ ਨੇ। ਪਿੰਡਾਂ ਦੇ ਵਿੱਚ ਸਾਡੇ ਲਗਭਗ ਚੁਤਾਲੀ ਯੂਨਿਟਾਂ ਨੇ ਬਰਨਾਲੇ ਹਲਕੇ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਅਸੀਂ ਥਾਪਰ ਮਾਡਲ, ਹਰੇਕ ਪਿੰਡ ਦੇ ਵਿੱਚ ਅਸੀਂ ਗਰਾਊਂਡ, ਹਰੇਕ ਪਿੰਡ ਦੇ ਵਿੱਚ ਅਸੀਂ ਨਾਲ ਲਾਇਬ੍ਰੇਰੀਆਂ ਦਾ ਕੰਮ ਚੱਲ ਰਿਹਾ। ਹਜੇ ਤਾਂ ਸਰਪੰਚੀ ਦੀਆਂ ਵੋਟਾਂ ਨਹੀਂ ਆਈਆਂ, ਸਾਡਾ ਕਿਸੇ ਪਿੰਡ ਦੇ ਵਿੱਚ ਇੱਕ ਸਰਪੰਚ ਵੀ ਨਹੀਂ ਹੈਗਾ। ਜੇ ਅਸੀਂ ਕੋਈ ਪੱਖਪਾਤ ਵਾਲੀ ਗੱਲ ਹੁੰਦੀ ਤਾਂ ਅਸੀਂ ਪਿੰਡਾਂ ਦੇ ਕੰਮ ਵੀ ਰੋਕ ਦਿੰਦੇ। ਦੇਖੋ, ਇਹ ਬਿਲਕੁਲ ਬੇਬੁਨਿਆਦ ਗੱਲਾਂ ਨੇ ਜੋ ਕਹਿ ਰਹੇ ਨੇਗੇ ਇਹ। ਹਰ ਵਾਰਡ ਦੇ ਵਿੱਚ, ਬਰਨਾਲੇ ਦੇ ਵਿੱਚ ਦੇਖੋ ਟਾਟਾ ਏਸ ਆਏ ਨੇਗੇ, ਜੋ ਕੂੜੇ ਦਾ ਚੱਕਣ ਦਾ ਕੰਮ ਚੱਲ ਰਿਹਾ ਗਾ, ਉਹ ਕੀ ਸਾਰੇ ਬਰਨਾਲੇ ਨੂੰ ਫਾਇਦਾ ਨਹੀਂ ਹੋ ਰਿਹਾ ਉਹਦਾ? ਉਹ ਇਕੱਲੇ ਜਿਹੜੇ ਸਾਡੇ ਐਮਸੀ ਨੇਗੇ ਉਹਨਾਂ ਨੂੰ ਫਾਇਦਾ ਹੋ ਰਿਹਾ ਹੈਗਾ? ਨਾਲੇ ਦੀ ਸਫਾਈ ਕਰਾਈ ਹੈਗੀ ਸਾਰੇ ਦੀ, ਜਿਹੜਾ ਸਟਾਮ ਵਾਟਰ ਡਰੇਨ ਆ ਗਈ ਉਹ ਸਾਰੇ ਬਰਨਾਲੇ ਵਿੱਚ ਦੀ ਲੰਘਦਾ ਗਾ, ਕੀ ਉਹ ਸਾਡੇ ਐਮਸੀਆਂ ਦੇ ਵਾਰਡ ਦੇ ਵਿੱਚ ਦੀ ਲੰਘਦਾ ਇਕੱਲਿਆਂ ਦੇ ਵਿੱਚ ਦੀ? ਹੋਰ ਸਾਰੇ ਸ਼ਹਿਰ ਦਾ ਜਿਹੜਾ ਆਪਣਾ ਡੰਪ ਨੇ ਉਹ ਚੱਕੇ ਜਾ ਰਹੇ ਨੇ, ਕੀ ਉਹ ਸਾਡੇ ਐਮਸੀਆਂ ਦੇ ਵਾਰਡ ਦੇ ਡੰਪ ਨੇਗੇ? ਸ਼ਹਿਰ ਦੇ ਵਿੱਚ ਹੋਰ ਲੱਖਾਂ ਕਰੋੜਾਂ ਰੁਪਏ ਦੀ ਆਮਦ ਨਾਲ ਜਿਹੜੇ ਮਤਲਬ ਪ੍ਰੋਜੈਕਟ ਆ ਰਹੇ ਨੇਗੇ, ਉਹਦੇ ਵਿੱਚ ਸਾਡੇ ਐਮਸੀਆਂ ਦੇ ਕੀ ਸੰਬੰਧ ਹੈ? ਬੇਬੁਨਿਆਦ ਗੱਲਾਂ ਨੇ, ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਤੁਹਾਨੂੰ ਪਤਾ ਵੀ ਹੁਣ ਲੋਕ ਸਭਾ ਦੀਆਂ ਵੋਟਾਂ ਨੇੜੇ ਆ ਗਈਆਂ, ਇਹਨਾਂ ਕੋਲੇ ਹੋਰ ਤਾਂ ਕੋਈ ਮਸਲਾ ਹੈ ਨਹੀਂਗਾ, ਬਸ ਇੱਥੇ ਚੱਕ ਕੇ ਤੀਜੇ ਦਿਨ ਇਕੱਠੇ ਹੋ ਕੇ ਬਹਿ ਜਾਂਦੇ ਨੇਗੇ। ਕੋਈ ਇਹਨਾਂ ਦੀ ਗੱਲ ਦੇ ਵਿੱਚ ਦਮ ਨਹੀਂ ਹੈਗਾ ਤੇ ਇਹਦੇ ਵਿੱਚ ਮੈਨੂੰ ਤਾਂ ਕੋਈ ਗੱਲ ਲੱਗਦੀ ਨਹੀਂ ਹੈਗੀ ਵੀ ਕਿਹਦੇ ਵਿੱਚ ਕੁਝ ਹੈਗੀ ਹੈ, ਕੋਈ ਮੈਰਿਟ ਹੈਗੀ ਹੈ ਗੱਲ ਦੇ ਵਿੱਚ।